ਸਾਰਿਆਂ ਮਿੱਤਰਾਂ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਵੇਂ ਕਿ ਤੁਸੀਂ ਜਾਣਦੇ ਹੋ, ਦਸੰਬਰ ਦੇ ਇਸ ਹਫ਼ਤੇ ਵਿੱਚ ਪੂਰੀ ਦੁਨੀਆ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਯਾਦ ਕਰਦੀ ਹੈ। ਇਹ ਕਵਿਤਾ ਚਾਰ ਸਾਹਿਬਜ਼ਾਦਿਆਂ ਦੇ ਅਟੁੱਟ ਵਿਸ਼ਵਾਸ ਅਤੇ ਬੇਮਿਸਾਲ ਕੁਰਬਾਨੀ ਨੂੰ ਸਮਰਪਿਤ ਹੈ। ਤੇ ਲਓ ਜੀ, ਪੇਸ਼ ਹੈ ਕਵਿਤਾ। ਲਾੜੀ ਮੌਤ ਨੇ ਫ਼ਰਕ ਨਾ ਆਉਣ ਦਿੱਤਾ, ਲਾੜੀ ਮੌਤ ਨੇ ਫ਼ਰਕ ਨਾ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜੇ ਪਿਆਰ ਅੰਦਰ। ਲਾੜੀ ਮੌਤ ਨੇ ਫ਼ਰਕ ਨਾ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜੇ ਪਿਆਰ ਅੰਦਰ। ਰੱਬ ਨੇ ਖੁਦ ਹੀ ਦਰਜ ਕੀਤਾ ਇਹ ਇਤਿਹਾਸ ਅੰਦਰ। ਰੱਬ ਨੇ ਖੁਦ ਹੀ ਦਰਜ ਕੀਤਾ ਇਹ ਇਤਿਹਾਸ ਅੰਦਰ। ਨਾਮ ਅਜੇ ਵੀ ਗੂੰਜਦਾ ਹਰ ਅਰਦਾਸ ਅੰਦਰ। ਨਾਮ ਅਜੇ ਵੀ ਗੂੰਜਦਾ ਹਰ ਅਰਦਾਸ ਅੰਦਰ। ਤੱਕਦੇ ਰਹੇ ਪਾਤਸ਼ਾਹ ਕੱਚੇ ਕਿਲੇ ਅੰਦਰੋਂ, ਤੱਕਦੇ ਰਹੇ ਪਾਤਸ਼ਾਹ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਤੱਕਦੇ ਰਹੇ ਪਾਤਸ਼ਾਹ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਡੋਲ ਗਿਆ ਜ਼ੁਲਮ ਸਰਹੰਦ ਦੇ ਦਰਬਾਰ ਅੰਦਰ। ਡੋਲ ਗਿਆ ਜ਼ੁਲਮ ਸਰਹੰਦ ਦੇ ਦਰਬਾਰ ਅੰਦਰ। ਗੂੰਜ ਪਈ ਫਤਿਹ ਦੀ ਕੌਮ ਤੇ ਸੰਸਾਰ ਅੰਦਰ। ਗੂੰਜ ਪਈ ਫਤਿਹ ਦੀ ਕੌਮ ਤੇ ਸੰਸਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਬੇ ਨੇ ਤੀਰ ਜੁਝਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਬੇ ਨੇ ਤੀਰ ਜੁਝਾਰ ਅੰਦਰ। ਧਾਰ ਲਈ ਰੱਖ ਕੇ ਖਾਲਸੇ ਦੀ ਲਾਜ ਅੰਦਰ। ਧਾਰ ਲਈ ਰੱਖ ਕੇ ਖਾਲਸੇ ਦੀ ਲਾਜ ਅੰਦਰ। ਛੱਡ ਗਏ ਲਿਖ ਕੇ ਗੁਰਸਿੱਖੀ ਦੇ ਰਾਜ਼ ਅੰਦਰ।
ਛੱਡ ਗਏ ਲਿਖ ਕੇ ਗੁਰਸਿੱਖੀ ਦੇ ਰਾਜ਼। ਰੋ ਕੇ ਵੀ ਕੀਤਾ ਸ਼ੁਕਰ ਵਾਹਿਗੁਰੂ ਦੇ ਦਰ ਅੰਦਰ, ਸਾਬਤ ਰੱਖਿਆ ਧਰਮ ਨੂੰ ਸੰਸਾਰ ਅੰਦਰ। ਸਾਬਤ ਰੱਖਿਆ ਧਰਮ ਨੂੰ ਸੰਸਾਰ ਅੰਦਰ। ਅਰਸ਼ੋਂ ਦਾਦਾ ਜੀ ਸ਼ਹੀਦ ਨੇ ਝਾਤ ਪਾਈ। ਅਰਸ਼ੋਂ ਦਾਦਾ ਜੀ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ। ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ। ਜੂਝੇ ਧਰਮ ਤੋਂ ਕਿਸ ਤਰ੍ਹਾਂ ਸਾਹਿਬਜ਼ਾਦੇ, ਜੂਝੇ ਧਰਮ ਤੋਂ ਕਿਸ ਤਰ੍ਹਾਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਜੂਝੇ ਧਰਮ ਤੋਂ ਕਿਸ ਤਰ੍ਹਾਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਸੀਸ ਦੇ ਕੇ ਰੱਖਿਆ ਗੁਰਬਾਣੀ ਦਾ ਮਾਨ ਅੰਦਰ। ਸੀਸ ਦੇ ਕੇ ਰੱਖਿਆ ਗੁਰਬਾਣੀ ਦਾ ਮਾਨ ਅੰਦਰ। ਅਮਰ ਰਹੇਗਾ ਨਾਮ ਉਹਨਾਂ ਦਾ ਹਰ ਧਿਆਨ ਅੰਦਰ। ਅਮਰ ਰਹੇਗਾ ਨਾਮ ਉਹਨਾਂ ਦਾ ਹਰ ਧਿਆਨ ਅੰਦਰ। ਧੰਨਵਾਦ।
ਵਾਹ। ਵਾਹਿਗੁਰੂ।